ਸਕੂਲ ਦੀਆਂ ਫੀਸਾਂ ਦੇ ਕੇ ਉਹਨਾਂ ਜਦੋਂ ਮਾਵਾਂ ਦੀਆਂ ਵਰਦੀਆਂ ਪ੍ਰੈਸ ਕਰਦੀਆਂ, ਉਹਨਾਂ ਦਾ ਟਿਫਨ ਤਿਆਰ ਕਰਦੀਆਂ। ਕਰਜ਼ਦਾਰ ਤਾਂ ਲੜਕੇ ਵਾਲੇ ਪਰਿਵਾਰ ਨੂੰ ਲੜਕੀ ਪਰਿਵਾਰ ਦਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੇ ਇੱਕ ਡਾਕਟਰ ਬਣਾ ਕੇ, ਇੱਕ ਟੀਚਰ ਬਣਾ ਕੇ ਧੀ ਤੁਹਾਨੂੰ ਦੇਤੀ। ਫੇਰ ਲਾਲਚੀ ਪਰਿਵਾਰ ਵੇਖੀ ਜਾਂਦਾ ਜੀ ਹੁਣ ਕੜਾ ਨਹੀਂ ਪਾਇਆ ਸਾਨੂੰ, ਸਾਨੂੰ ਮੁੰਦਰੀ ਨਹੀਂ ਦਿੱਤੀ, ਸਾਨੂੰ ਗੱਡੀ ਨਹੀਂ ਦਿੱਤੀ ਜਿਹੜੀ ਅਸੀਂ ਮੰਗੀ ਸੀ। ਦੱਸੋ, ਫੀਸਾਂ ਦੇ ਕੇ ਉਹਨਾਂ ਜਦੋਂ ਮਾਵਾਂ ਦੀਆਂ ਵਰਦੀਆਂ ਪ੍ਰੈਸ ਕਰਦੀਆਂ, ਉਹਨਾਂ ਦਾ ਟਿਫਨ ਤਿਆਰ ਕਰਦੀਆਂ। ਕਰਜ਼ਦਾਰ ਤਾਂ ਲੜਕੇ ਵਾਲੇ ਪਰਿਵਾਰ ਨੂੰ ਲੜਕੀ ਪਰਿਵਾਰ ਦਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੇ ਇੱਕ ਡਾਕਟਰ ਬਣਾ ਕੇ, ਇੱਕ ਟੀਚਰ ਬਣਾ ਕੇ ਧੀ ਤੁਹਾਨੂੰ ਦੇਤੀ। ਫੇਰ ਲਾਲਚੀ ਪਰਿਵਾਰ ਵੇਖੀ ਜਾਂਦਾ ਜੀ ਹੁਣ ਕੜਾ ਨਹੀਂ ਪਾਇਆ ਸਾਨੂੰ, ਸਾਨੂੰ ਮੁੰਦਰੀ ਨਹੀਂ ਦਿੱਤੀ, ਸਾਨੂੰ ਗੱਡੀ ਨਹੀਂ ਦਿੱਤੀ ਜਿਹੜੀ ਅਸੀਂ ਮੰਗੀ ਸੀ। ਦੱਸੋ, ਤਾਈਓ ਸਾਰੇ ਬੰਦੇ ਕਥਾ ਨਹੀਂ ਸੁਣ ਸਕਦੇ ਸਾਧ ਸੰਗਤ ਜੀ। ਆਖੋ ਸਤਨਾਮ ਸ੍ਰੀ। ਉਹ ਕੀਰਤਨ ਸੁਣ ਲੈਂਦੇ ਸਾਰੇ, ਕਿਉਂਕਿ ਅੱਖਾਂ ਬੰਦ ਕਰਕੇ ਸਿਰ ਹੀ ਮਾਰਨਾ ਹੁੰਦਾ। ਜਾਣ ਲੱਗੇ ਕਹਿਣਾ ਭਾਈ ਸਾਹਿਬ ਨੇ ਤੇ ਕਮਾਲ ਕਰਤੀ। ਜਾਣ ਲੱਗੇ ਇੰਨੇ ਕਹਿਣਾ ਭਾਈ ਸਾਹਿਬ ਨੇ ਤਾਂ, ਉੱਚੀ ਬੋਲੋ ਜੀ। ਪਰ ਗੁਰਮਤਿ ਇਹ ਸਿਖਾਉਂਦੀ ਹੈ ਕਿ ਆਪਣੀ ਜ਼ਿੰਦਗੀ ਚੋਂ ਬੁਰਾਈਆਂ ਬਾਹਰ ਕੱਢੋ। ਤੇ ਮੈਂ ਪਹਿਲਾਂ ਬੇਨਤੀ ਕਰਾਂ, ਜਦੋਂ ਤੁਸੀਂ ਆਪਣੇ ਪੁੱਤ ਧੀ ਦਾ ਰਿਸ਼ਤਾ ਕਰਦੇ ਹੋ ਨਾ, ਤੁਹਾਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਪਰਿਵਾਰ ਲਾਲਚੀ ਆ ਕਿ ਨਹੀਂ ਲਾਲਚੀ। ਲੱਗ ਜਾਂਦਾ ਨਾ ਪਤਾ, ਆਪਾਂ ਨੂੰ ਸਮਝ ਆ ਜਾਂਦੀ ਹੈ ਵੀ ਉਹਨਾਂ ਦੀ ਗੱਲਾਂ 'ਚੋਂ ਸਮਝ ਆ ਜਾਂਦੀ ਹੈ। ਪਰ ਫਿਰ ਵੀ ਕਈ ਵਾਰੀ ਮਨ 'ਚ ਆਉਂਦਾ ਵੱਡਾ ਟੱਬਰ ਵਾ, ਚਲੋ ਧੀ ਨੂੰ ਥੋੜ੍ਹਾ ਬਹੁਤਾ ਦੇ ਦਿਓ। ਗੱਲ ਟੱਬਰ ਦੀ ਨਹੀਂ, ਗੱਲ ਫੈਮਿਲੀ ਦੀ ਨਹੀਂ ਹੈ। ਕਿੰਨੀ ਕੁ ਵਾਰ ਤੁਸੀਂ ਉਹਨਾਂ ਦੀਆਂ ਇਹ ਗਰਜਾਂ ਪੂਰੀਆਂ ਕਰਦੇ ਜਾਓਗੇ? ਇਹੋ ਜਿਹੀਆਂ ਵੀ ਸੰਸਾਰ 'ਚ ਸੱਸਾਂ ਮੈਂ ਵੇਖੀਆਂ ਜਿਹੜੀਆਂ ਨੂੰਹ ਨੂੰ ਇਹ ਕਹਿ ਕੇ ਤੋਰਦੀਆਂ, ਪੇਕੇ ਜਾ ਕੇ ਤੰਗ ਨਾ ਕਰੀਂ ਆਪਣੇ ਮਾਂ-ਬਾਪ ਨੂੰ, ਸਭ ਕੁਝ ਤੈਨੂੰ ਇੱਥੇ ਮਿਲੇਗਾ। ਹੈਗੀਆਂ ਨੇ। ਤੇ ਇਹੋ ਜਿਹੀਆਂ ਨੂੰਹਾਂ ਫਿਰ ਸੱਸਾਂ ਨੂੰ ਮਾਵਾਂ ਦਾ ਸਤਿਕਾਰ ਦਿੰਦੀਆਂ ਨੇ, ਸਾਡੀ ਅਸਲੀ ਮਾਂ। ਮੈਂ ਆਪਣੀ ਜ਼ਿੰਦਗੀ 'ਚ ਨੂੰਹਾਂ ਸੱਸ ਮਰਨ ਤੇ ਰੋਂਦੀਆਂ ਵੇਖੀਆਂ, ਉਹ ਆਂਦੀਆਂ ਮਾਂ ਮਰਨ ਵੇਲੇ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਅੱਜ ਮੇਰੀ ਸੱਸ ਮਰਨ ਤੇ ਹੋਇਆ, ਕਿਉਂਕਿ ਅਸਲੀ ਮਾਂ ਸਾਡੀ ਇਹ ਸੀ। ਤੇ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਜਿਉਂਦੀਆਂ ਹੀ ਅੱਡ ਹੋ ਜਾਂਦੀਆਂ। ਆਖੋ ਸਤਨਾਮ। ਇਹ ਕਮੀ ਲੱਭਿਓ ਕਿੱਥੇ ਆ? ਮੈਂ ਨਹੀਂ ਆਂਦਾ ਸਾਰੀ ਕਮੀ ਨੂੰਹਾਂ 'ਚ ਆ, ਸੱਸਾਂ 'ਚ ਵੀ ਹੈਗੀ ਹੈ, ਬਰਾਬਰ ਹੈ। ਇਹ ਲੱਭਣ ਦੀ ਲੋੜ ਹੈ ਤੁਹਾਨੂੰ, ਸਵੈ ਪੜਚੋਲ ਕਰਨ ਦੀ ਜ਼ਰੂਰਤ ਹੈ। ਕਿਉਂਕਿ ਮੈਨੂੰ ਪਤਾ, ਮੈਂ ਅੱਜ ਤੋਂ ਇਹ ਗੱਲ ਮੈਂ ਕਿਹਾ ਅੱਠ ਦਸ ਬਾਰਾਂ ਸਾਲ ਪੁਰਾਣੀ ਹੈ, ਅਸੀਂ ਝਾਰਖੰਡ ਦੀਵਾਨ ਲਾ ਕੇ ਨਾ, ਤੇ ਮੈਂ ਦੋ ਦਿਨ ਇੱਦਾਂ ਹੀ ਨੂੰਹਾਂ ਬਾਰੇ ਵਿਚਾਰ ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ, ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ, ਪਰਿਵਾਰ 'ਚ ਰਹਿਣਾ। ਉਹ ਜਦੋਂ ਮੈਂ ਬਾਹਰ ਨਿਕਲਿਆ ਤੇ ਜੋੜੇ ਘਰ ਲਾਗੇ ਦੋ ਤਿੰਨ ਭੈਣਾਂ ਖਲੋਤੀਆਂ। ਉਹ ਆਂਦੀਆਂ ਵੀਰ ਜੀ ਨੂੰਹਾਂ ਬਾਰੇ ਹੋ ਗਏ ਦੋ ਦਿਨ ਕਥਾ ਕਰਦੇ ਆ, ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ 'ਚ।
ਮੈਂ ਚੁੱਪ ਕਰ ਗਿਆ। ਮੈਂ ਕਿਹਾ ਅੱਛਾ, ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ? ਉਹ ਮੈਨੂੰ ਹੱਸ ਕੇ ਆਂਦੀਆਂ ਵੀ ਵੀਰ ਜੀ ਸਾਡੀ ਸੁਣ ਲਓ। ਮੈਂ ਕਿਹਾ ਸੁਣਾਓ ਫਿਰ। ਉਹ ਆਂਦੀਆਂ ਵੀ ਮੈਂ, ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਹੈ, ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ, ਤੇ ਮੈਂ ਉਦੋਂ ਪੱਲੇ ਬੰਨ੍ਹ ਲਿਆ ਵੀ ਜੇ ਜਿਹੜੀ ਜਿਹੜੇ ਕੰਮ 'ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ ਮੈਂ ਤੇ ਉਹ ਕੰਮ ਕਰਾਂਗੀ ਨਾ। ਆਂਦੀ ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਸਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ, ਕਹਿੰਦੀ ਸਹੁਰਾ ਸਾਹਿਬ ਮੇਰੇ ਹੈ ਨਹੀਂ ਸੀ, ਤੇ ਮੈਂ ਆਪਣੀ ਮਾਂ ਨੂੰ, ਸੱਸ ਨੂੰ ਰੋਟੀ ਬਣਾ ਕੇ ਦੇਣੀ। ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੋਣਾ, ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾ ਕੇ ਦੇ ਦਿਆਂ, ਰੋਟੀ ਲਾ ਕੇ ਦੇ ਦਿਆਂ, ਬਾਅਦ 'ਚ ਮੇਰੇ ਬੱਚਿਆਂ ਨੇ ਵੀ ਆ ਜਾਣਾ, ਮੇਰੇ ਹਸਬੈਂਡ ਨੇ ਵੀ ਆ ਜਾਣਾ, ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ। ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਹੈ ਨਹੀਂ। ਮੈਂ ਕਹਿਣਾ ਕੋਈ ਗੱਲ ਨਹੀਂ। ਕਹਿੰਦੀ ਮੈਂ ਕਹਿਣਾ ਭੁੱਖ ਕੋਈ ਗੱਲ ਨਹੀਂ, ਬਾਅਦ 'ਚ ਛਕਾ ਦਾਂਗੀ, ਜੇ ਤੁਹਾਨੂੰ ਭੁੱਖ ਨਹੀਂ, ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦਿਆਂਗੀ। ਆਂਦੀ ਮੈਂ ਅਜੇ ਬਣਾ ਕੇ ਰੱਖਣੀ, ਉਧਰੋਂ ਮੇਰਾ ਪਤੀ ਤੇ ਬੱਚੇ ਆ ਜਾਣੇ, ਤੇ ਸੱਸ ਮੇਰੀ ਨੇ ਆਪੇ ਹੀ ਕਿਚਨ 'ਚ ਵੜ ਕੇ ਆਪੇ ਪਾ ਕੇ ਖਾਣੀ, ਮੇਰੇ ਪਤੀ ਨੂੰ ਵਿਖਾਉਣ ਲਈ ਕਿ ਤੇਰੀ ਘਰ ਵਾਲੀ ਤੇ ਰੋਟੀ ਪਾ ਕੇ ਮੈਨੂੰ। ਆਂਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਮੈਂ ਜੇ ਦੋ ਮਿੰਟ ਪਹਿਲਾਂ ਪੁੱਛ ਕੇ ਹਟੀ, ਐਡੀ ਛੇਤੀ ਭੁੱਖ ਕਿੱਥੋਂ ਲੱਗ ਗਈ ਇਹਨੂੰ। ਹੁਣ ਮੈਂ ਕਿਹਾ ਫਿਰ ਸੱਸ ਦਾ ਫਰਜ਼ ਬਣਦਾ ਸੀ ਨਾ ਵੀ ਜੇ ਧੀ ਮੇਰਾ ਇੰਨਾ ਸਤਿਕਾਰ ਸਾਥ ਦੇ ਰਹੀ ਤੇ ਮੈਂ ਵੀ ਸਾਥ ਦੇਵਾਂ ਇਹਦਾ। ਮੈਂ ਕਿਹਾ ਕੀ ਕਰਦੀ? ਕਹਿੰਦੀ ਸੁਖਮਨੀ ਸਾਹਿਬ ਦਾ ਪਾਠ ਇੱਕ ਰੋਜ਼ ਕਰਦੀ ਹੈ। ਤੇ ਮਾਫ ਕਰਨਾ, ਉਸ ਪਾਠ ਦਾ ਕੀ ਫਾਇਦਾ ਜੇ ਅਸੀਂ ਆਪਣੀ ਨੂੰਹ ਦੀ, ਆਪਣੇ ਇਸ ਪੁੱਤਰ ਦੀਆਂ ਨਜ਼ਰਾਂ 'ਚ ਆਪਣੀ ਨੂੰਹ ਦੀ ਰਿਸਪੈਕਟ ਹੀ ਨਹੀਂ ਬਣਾ ਪਾਏ, ਕੀ ਫਾਇਦਾ ਉਸ ਪਾਠ ਦਾ ਜੀ? ਵਿਖਾਵਾ ਕਿਹਨੂੰ ਕਰ ਰਹੇ ਅਸੀਂ? ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕਰਾਂ, ਆਪਣੇ ਘਰਾਂ ਦੇ ਮਾਹੌਲ ਵਧੀਆ ਕਰ ਲਓ। ਕਿਤੇ ਰੱਬ ਵੱਖਰਾ ਨਹੀਂ ਹੈਗਾ, ਰੱਬ ਤੁਹਾਡੇ ਘਰੇ ਹੀ ਆ। ਪਰਿਵਾਰਾਂ 'ਚ ਰੱਬ ਵੇਖੋ, ਆਪਣੀਆਂ ਧੀਆਂ 'ਚ ਰੱਬ ਵੇਖੋ, ਆਪਣੇ ਪਰਿਵਾਰਾਂ 'ਚ। ਤੇ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਏ ਨਾ, ਮਾਫ ਕਰਨਾ, ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ, ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ, ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ। ਤੇ ਜਿੱਥੇ ਬਣਦੀ ਨਹੀਂ ਨਾ, ਉਹਨੂੰ ਕੋਈ ਕਵੇ ਨਾ ਅੱਗੇ ਨਰਕ ਵਾ, ਉਹ ਕਹੇਗਾ ਸੱਚੀ ਨਰਕ ਹੋਇਆ ਨਾ, ਸਾਡੇ ਟੱਬਰ ਨਾਲੋਂ ਮਾੜਾ ਨਰਕ ਤੇ ਨਹੀਂ ਹੋਣਾ। ਉਹ ਇਹਦੇ ਨਾਲੋਂ ਬੋਲੋ ਜੀ ਮਾੜਾ ਤੇ ਨਹੀਂ ਹੋਣਾ, ਚੰਗਾ ਹੀ ਹੋਊ ਥੋੜ੍ਹਾ ਜਿਹਾ। ਵੀ ਅਸੀਂ ਤਾਂ ਦਿਨ ਕੱਟੀਆਂ ਕਰ ਰਹੇ ਹਾਂ, ਮਾਹੌਲ ਵਧੀਆ ਬਣਾਓ। ਆਹ ਧਾਗੇ, ਤਵੀਤ, ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ, ਮਾਫ ਕਰਨਾ। ਆ ਜਿਹੜੇ ਲੋਕੀ ਤੁਰੇ ਫਿਰਦੇ ਨਾ ਧਾਗੇ ਲੈਣ, ਕੋਈ ਕਾਲਾ ਇਲਮ ਲੈਣ ਜਾਂਦਾ, ਕੋਈ ਤਵੀਤ ਲੈਣ ਜਾਂਦਾ, ਕੋਈ ਬਾਬੇ ਕੋਲ ਬੋਤਲ ਪਾਣੀ ਦੀ ਲੈਣ ਜਾਂਦਾ, ਕੋਈ ਇੱਦਾਂ ਕਿੱਥੇ ਤੁਰੇ ਫਿਰਦੇ ਅਸੀਂ?
ਕਿਉਂ ਸਮਾਂ ਬਰਬਾਦ ਕਰਦੇ ਹੋ? ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ, ਅਸੀਸਾਂ ਲਓ ਆਪਣੇ ਵੱਡਿਆਂ ਦੀਆਂ। ਤੇ ਵੱਡਿਆਂ ਦਾ ਫਰਜ਼ ਬਣਦਾ ਕੋਈ ਚੰਗਾ ਬੀਜ ਬੀਜ ਜਾਓ। ਬੜੇ ਹਾਲਾਤ ਬੁਰੇ ਨੇ, ਬਿਰਧ ਆਸ਼ਰਮਾਂ 'ਚ ਬਜ਼ੁਰਗ ਧੱਕੇ ਪਏ ਖਾਂਦੇ ਨੇ। ਤੇ ਮੈਂ ਬੇਨਤੀ ਕਰਦਾ ਹੁੰਨਾ, ਜੇ ਤੁਸੀਂ ਨੂੰਹਾਂ ਨਾਲ ਇਦਾਂ ਵਿਹਾਰ ਕਰੋਗੇ, ਤੁਹਾਡੀਆਂ ਧੀਆਂ ਨਾਲ ਅਗਲੇ ਵਿਹਾਰ ਮਾੜਾ ਕਰਨਗੇ, ਕਿਉਂਕਿ ਫਿਰ ਜਿੱਦਾਂ ਦੀ ਆਵਾਜ਼ ਆਪੇ ਬੀਜ ਆਪੇ ਹੀ ਖਾਓ। ਤੇ ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ ਹੁੰਨਾ ਵੀ ਜੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ, ਸਮਾਜ ਵਿੱਚ ਚੰਗਾ ਬੀਜ ਬੀਜੋ। ਇਹ ਗੱਲ ਸਤਿਗੁਰ ਨੇ ਬਾਰ-ਬਾਰ ਸਾਨੂੰ ਸਿਖਾਈ ਹੈ। ਵਧੀਆ ਇਨਸਾਨ ਬਣਨਾ ਸੀ, ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਨਿਕਲ ਕੇ ਜ਼ਿੰਦਗੀ ਜਿਊਣ ਦਾ ਤਰੀਕਾ ਜੋ ਗੁਰੂ ਪਾਤਸ਼ਾਹ ਨੇ ਸਿਖਾਇਆ, ਉਹ ਸਿੱਖਣ ਦੀ ਆਪਾਂ ਕੋਸ਼ਿਸ਼ ਕਰਨੀ ਹੈ। ਦਾਜ ਵਰਗੀ ਲਾਹਨਤ ਆਪਣੇ ਘਰਾਂ ਚੋਂ ਬਾਹਰ ਕੱਢੋ। ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ, ਅਗਲਾ ਕਹੇ ਵੀ ਨਾ ਕੀ ਚਾਹੀਦਾ, ਕਹੋ ਅਸੀਂ ਧੀ ਲੈਣ ਆਏ ਆ ਜੀ, ਅਸੀਂ ਧੀ ਲੈਣ ਆਏ। ਜਿਹੜਾ ਸਕੂਲ ਦਾ ਪੀਅਨ ਆ ਨਾ, ਉਹ ਵੀ ਮਾਣ ਕਰਦਾ ਵੀ ਮੈਂ ਉਸ ਸਕੂਲ 'ਚ ਲੱਗਾ। ਉਹ ਕਹਿੰਦਾ ਮੈਂ ਉਸ ਸਕੂਲ ਵਿੱਚ ਕਦੀ ਪੀਅਨ ਰਿਹਾ ਵਾਂ। ਜੇ ਸਕੂਲ ਦਾ ਅੱਜ ਬੱਚਾ ਆਈ ਪੀ ਐਸ ਬਣਿਆ ਨਾ, ਜਿਹੜਾ ਫਲਾਣੀ ਅਦਾਲਤ ਵਿੱਚ ਜੱਜ ਬਣ ਕੇ ਆਇਆ।